ਤੇ ਜੀ ਇਹ ਅਵਿਨਾਸ਼ ਦਾ ਘਰ ਹੈ, ਅਵਿਨਾਸ਼ ਸਿੰਘ ਦਾ। ਇਹਦਾ ਬੈਂਕ ਵਾਲਿਆਂ ਨਾਲ ਡਿਸਪਿਊਟ ਪਿਆ ਹੋਇਆ। ਇਹਦੇ ਸੱਟ ਵੱਜਣ ਕਾਰਨ ਇਹ ਤੋਂ ਕਿਸ਼ਤਾਂ ਨਹੀਂ ਭਰੀਆਂ ਗਈਆਂ, ਆਰਥਿਕ ਤੌਰ ਤੇ ਤੰਗੀ ਆ ਗਈ। ਉਹ ਇਹਨਾਂ ਨੂੰ ਤੰਗ ਕਰਨ ਲੱਗੇ, ਕਹਿੰਦੇ ਘਰ ਨੂੰ ਤਾਲਾ ਲਾਵਾਂਗੇ। ਇਹਨਾਂ ਨੇ ਸਾਡੇ ਕੋਲੇ ਜਦੋਂ ਇਹ ਖਬਰ ਭੇਜੀ ਤਾਂ ਅਸੀਂ ਯੂਨੀਅਨ ਨੇ ਇਸ ਗੱਲ ਤੇ ਸਟੈਂਡ ਲਿਆ ਵੀ ਅਸੀਂ ਘਰ ਨੂੰ ਤਾਲਾ ਨਹੀਂ ਲਾਉਣ ਦੇ, ਬਹਿ ਕੇ ਸਾਡੇ ਨਾਲ ਸਮਝੌਤਾ ਕਰੋ, ਜੋ ਜਾਇਜ਼ ਪੈਸੇ ਨੇ ਬਣਦੇ ਨੇ ਉਹ ਤਾਂ ਅਸੀਂ ਦੇਣ ਨੂੰ ਤਿਆਰ ਆ, ਤੇ ਨਹੀਂ ਅਸੀਂ ਤਾਲਾ ਨਹੀਂ ਲੱਗਣ ਦਿੰਦੇ ਕਦੇ ਵੀ, ਕਿਸੇ ਵੀ ਘਰ ਨੂੰ ਨਹੀਂ ਲੱਗਣ ਦਿੰਦੇ, ਇੱਕ ਕੀ ਕਿਸੇ ਦੇ ਘਰ ਨੂੰ ਅਸੀਂ ਬਾਹਰ ਨਹੀਂ ਉਜਾੜ ਕੇ ਨਿਕਲਣ ਦਿੰਦੇ।
ਕੀ ਕਹਿੰਦੇ ਹੁਣ ਬੈਂਕ ਵਾਲੇ ਜੀ?
ਬੈਂਕ ਵਾਲੇ ਤਾਂ ਸਾਡੇ ਕੋਲੇ ਖਬਰ ਆਈ ਸੀ, ਨੋਟਿਸ ਲਾ ਕੇ ਗਏ ਸੀ ਵੀ ਮਕਾਨ ਵਿਹਲਾ ਕਰੋ, ਅਸੀਂ ਤਾਲਾ ਲਾਉਣਾ। ਇਹਨਾਂ ਨੇ ਸਾਨੂੰ ਦੱਸਿਆ, ਅਸੀਂ ਇਹਨਾਂ ਨੂੰ ਕਹਿਤਾ ਵੀ ਨਹੀਂ, ਆਪਾਂ ਤਾਲਾ ਨਹੀਂ ਲੱਗਣ ਦਿੰਦੇ, ਸਾਡੇ ਨਾਲ ਟੇਬਲ ਤੇ ਬਹਿ ਕੇ ਹਿਸਾਬ ਕਰਨ, ਹਿਸਾਬ ਕਰਨ ਸਾਡੇ ਨਾਲ। ਹਿਸਾਬ ਕਰਕੇ ਜੇ ਸਾਡੇ ਕੋਲ ਸਹੀ ਹੋਊਗਾ ਇਹਨਾਂ ਦਾ ਤਾਂ ਅਸੀਂ ਜਿੰਨੇ ਪੈਸੇ ਜਾਇਜ਼ ਹੋਣਗੇ ਉਹ ਦੇਵਾਂਗੇ, ਤੇ ਜਿਹੜੇ ਇਹਨਾਂ ਨੇ ਨਜਾਇਜ਼ ਪੈਸੇ ਲਾ ਰੱਖੇ ਨੇ ਕੋਈ ਪੈਸਾ ਨਹੀਂ ਮਿਲਦਾ।
ਇਹ ਜੀ ਗਲੀ ਨੰਬਰ ਦੋ ਦੇ ਵਿੱਚ ਇੱਕ ਜਿਹੜਾ ਛੋਟਾ ਮਜ਼ਦੂਰ ਪਰਿਵਾਰ ਆ, ਇਹਨਾਂ ਨੇ ਬੈਂਕ ਤੋਂ ਕਰਜ਼ਾ ਲਿੱਤਾ ਸੀ। ਪਿੱਛੇ ਕਰੋਨਾ ਕਾਰਨ ਤੇ ਸਰਕਾਰ ਦੀਆਂ ਹੋਰ ਮਾੜੀਆਂ ਨੀਤੀਆਂ ਕਾਰਨ ਵੀ ਉਹ ਆਪਣਾ ਜਿਹੜਾ ਕਾਰੋਬਾਰ ਆ ਉਹਦਾ ਉਹ ਖੁ- ਖੁੰਝ ਗਏ ਦਿਨੋਂ ਦਿਨ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਾਰਨ। ਹੁਣ ਉਹ ਆਰਥਿਕ ਤੰਗੀ 'ਚ ਆ ਚੁੱਕਿਆ ਹੈਗਾ ਤੇ ਉੱਪਰੋਂ ਬੈਂਕ ਨੇ ਦੁਬਾਰਾ ਵਿਆਜ ਦੇ ਉੱਤੇ ਵਿਆਜ ਲਾ ਕੇ ਜ਼ਿਆਦਾ ਪੈਸੇ ਵਧਾ ਕੇ ਹੁਣ ਉਹ ਕਹਿੰਦੇ ਵੀ ਜਦੋਂ ਇਹ ਪੈਸੇ ਭਰਨ ਤੋਂ ਸਮਰੱਥ ਹੋ ਗਿਆ, ਉਹ ਕਹਿੰਦੇ ਨੇ ਵੀ ਹੁਣ ਅਸੀਂ ਘਰ ਨੂੰ ਤਾਲਾ ਲਾਵਾਂਗੇ। ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕੋਲ ਇਹ ਫਰਿਆਦ ਲੈ ਕੇ ਆਏ ਵੀ ਸਾਡੀ ਮਦਦ ਕੀਤੀ ਜਾਵੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਿਸੇ ਵੀ ਮਜ਼ਦੂਰ ਦਾ ਘਰ, ਕਿਸੇ ਵੀ ਕਿਸਾਨ ਦੀ ਜ਼ਮੀਨ ਇਹ ਕੁਰਕ ਨਹੀਂ ਹੋਣ ਦਿੰਦੀ। ਅਸੀਂ ਕਿਸੇ ਵੀ ਕੀਮਤ ਤੇ ਇਹਨਾਂ ਦੇ ਘਰ ਦੇ ਤਾਲਾ ਘਰ ਨੂੰ ਤਾਲਾ ਨਹੀਂ ਲੱਗਣ ਦੇਵਾਂਗੇ।
ਇਹ ਮਾਨਸਾ ਦੇ ਇੱਕ ਮਜ਼ਦੂਰ ਵੱਲੋਂ ਦੋ ਹਜ਼ਾਰ ਇੱਕੀ ਦੇ ਵਿੱਚ ਸਾਢੇ ਨੌ ਲੱਖ ਲੋਨ ਲਿਆ ਸੀ ਬਠਿੰਡੇ ਦੀ ਇੱਕ ਫਾਈਨਾਂਸ ਕੰਪਨੀ ਵੱਲੋਂ। ਇਹਨਾਂ ਵੱਲੋਂ ਤਕਰੀਬਨ ਛੱਤੀ ਕਿਸ਼ਤਾਂ ਭਰਤੀਆਂ ਸੀ, ਬਾਰਾਂ ਹਜ਼ਾਰ ਛੇ ਸੌ ਬਵੰਜਾ ਰੁਪਏ ਦੀ ਇੱਕ ਕਿਸ਼ਤ ਸੀ। ਉਸ ਤੋਂ ਮਗਰੋਂ ਇਸ ਮਜ਼ਦੂਰ ਦੇ ਡਿੱਗਣ ਕਰਕੇ ਢੂਹੀ ਦੇ ਵਿੱਚ ਸੱਟ ਲੱਗ ਗਈ, ਰੀੜ੍ਹ ਦੀ ਹੱਡੀ ਜਿਹੜੀ ਉਹ ਕਰੈਂਕ ਹੋ ਗਈ, ਉਸ ਕਰਕੇ ਇਹ ਕਿਸ਼ਤਾਂ ਨਹੀਂ ਭਰ ਸਕਿਆ। ਅੱਜ ਜਦੋਂ ਫਾਈਨੈਂਸ ਕੰਪਨੀ ਵਾਲੇ ਘਰ ਦੀ ਨਿਲਾਮੀ ਕਰਨ ਆਏ ਸੀ, ਕਬਜ਼ਾ ਕਰਨ ਆਏ ਸੀ, ਤਾਂ ਇਸ ਗੱਲ ਦੀ ਖਬਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਪਈ। ਅਸੀਂ ਜਥੇਬੰਦੀ ਵੱਲੋਂ ਆ ਕੇ ਵਿਰੋਧ ਕੀਤਾ ਤੇ ਜਿਹੜੇ ਉਹ ਕਬਜ਼ਾ ਕਾਰਵਾਈ ਕਰਨ ਆਏ ਸੀ ਉਹਨਾਂ ਨੂੰ ਬਰੰਗ ਵਾਪਸ ਮੋੜਿਆ।